ਅੱਜ ਤੁਹਾਨੂੰ ਉਸ ਨੌਜਵਾਨ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਦੇ ਵੱਲੋਂ ਪੁਰਾਣੇ ਗ੍ਰੰਥਾਂ ਨੂੰ ਸਾਂਭਿਆ ਗਿਆ। ਤਕਰੀਬਨ ਤੀਜੀ ਪੀੜ੍ਹੀ ਚੱਲ ਰਹੀ ਹੈ। ਕਿੰਨੇ ਸੋਹਣੇ ਤਰੀਕੇ ਨਾਲ ਇਹਨਾਂ ਨੂੰ ਸਾਂਭਿਆ ਹੋਇਆ ਹੈ। ਪੁਰਾਣੇ ਭਾਵੇਂ ਇਹ ਜਿਹੜੇ ਕਿ ਪੰਨੇ ਨੇ, ਪਰ ਜਿਹੜੀ ਲਿਖਤ ਲਿਖਾਈ ਹੈ ਉੱਤੇ ਉਹ ਵੀ ਵੇਖੋ ਕਿੰਨੇ ਸੋਹਣੇ ਤਰੀਕੇ ਨਾਲ ਸਾਂਭੀ ਹੋਈ ਹੈ।
ਇਹਦੇ ਵਿੱਚ ਆਯੁਰਵੈਦਿਕ ਦਾਰੂ ਦਵਾ ਜਿਹਨੂੰ ਕਹਿ ਸਕਦੇ ਹਾਂ ਜੀ, ਉਸ ਦਾ ਗ੍ਰੰਥ ਹੈ ਜੀ। ਇਹ ਅਠਾਰਾਂ ਸੌ ਪੈਂਹਠ ਈਸਵੀ ਦੀ ਕਿਤਾਬ ਹੈ ਜੀ। ਇਹਦੇ ਵਿੱਚ ਜਿਹਨੂੰ ਦਸ ਗ੍ਰੰਥੀ ਕਹਿੰਦੇ ਆ, ਇਹ 'ਚ ਗੁਰਬਾਣੀਆਂ ਲਿਖੀਆਂ ਨੇ ਜੀ ਸਾਰੀਆਂ। ਇਹ ਪੱਥਰ ਛਾਪੇ ਦੀ ਕਿਤਾਬ ਹੈ ਜੀ, ਠੀਕ ਹੈ। ਇਹ ਸੰਸਕ੍ਰਿਤ ਦੀ ਕਿਤਾਬ ਹੈ ਜੀ। ਇਹ ਸੰਸਕ੍ਰਿਤ ਪੁਰਾਣੀ ਹੱਥ ਲਿਖਤ ਕਿਤਾਬ ਹੈ। ਇਹ ਵਹੀ ਖਾਤਾ ਜੀ, ਪੁਰਾਣੇ ਸਮੇਂ ਦਾ ਕੰਪਿਊਟਰ ਕਹਿ ਸਕਦੇ ਹਾਂ ਜੀ ਇਹਨੂੰ। ਇਹਦੇ ਵਿੱਚ ਲੋਕੀ ਪੁਰਾਣੇ ਸਮੇਂ ਦੇ ਵਿੱਚ ਜਿਵੇਂ ਕੋਈ ਚੀਜ਼ ਕਿਸੇ ਨੂੰ ਦਿੰਦੇ ਸੀ ਜਾਂ ਕੁਛ ਲੈਂਦੇ ਸੀ, ਉਹ ਚੀਜ਼ਾਂ ਬਾਰੇ ਨੋਟ ਕਰਦੇ ਸੀ ਜੀ। ਸਾਨੂੰ ਬੜੇ ਜਣਿਆਂ ਦਾ ਸੰਪਰਕ ਆਇਆ ਜੀ, ਬੜੇ ਜਣਿਆਂ ਨਾਲ ਸਾਡਾ ਰਾਬਤਾ ਹੋਇਆ, ਬੜੇ ਜਾਣੇ ਸਾਨੂੰ ਦੁਕਾਨ 'ਤੇ ਮਿਲਣ ਆਏ, ਬੜੇ ਜਣਿਆਂ ਦੇ ਫੋਨ ਆਏ ਕਿ ਸਾਨੂੰ ਇਹਨਾਂ ਦੀ ਕੀਮਤ ਦੱਸੋ ਅਤੇ ਜਾਂ ਕੁਛ। ਇਹ ਭਾਅ ਜੀ ਇਹਨਾਂ ਦੀ ਕੀਮਤਾਂ ਲੱਗ ਹੀ ਨਹੀਂ ਸਕਦੀਆਂ ਕਿਉਂਕਿ ਇੰਨੀਆਂ ਚੀਜ਼ਾਂ ਪੁਰਾਣੀਆਂ ਸਾਂਭੀਆਂ। ਮੈਂ ਤੀਸਰੀ ਪੀੜ੍ਹੀ ਹਾਂ ਜੀ ਜੋ ਇਹ ਸੇਵਾ ਕਰ ਰਿਹਾ ਅਤੇ ਸਾਡੇ ਉਸ ਤੋਂ ਵੀ ਪਹਿਲੇ ਦੇ ਇਹ ਚੀਜ਼ਾਂ ਸਾਂਭੀਆਂ ਗਈਆਂ। ਕਈ ਵਿੱਚੋਂ ਡੇਢ ਡੇਢ ਸੌ ਸਾਲ ਪੁਰਾਣੀ ਹੈ ਪੁਸਤਕਾਂ ਜੀ, ਕਈ ਵਿੱਚੋਂ ਤਿੰਨ ਸੌ ਸਾਲ ਪੁਰਾਣੀ ਪੁਸਤਕ ਹੈ ਜੀ। ਇਹ ਹਰ ਇੱਕ ਦਾ ਅਲੱਗ-ਅਲੱਗ ਸਮੇਂ ਦੀ ਪੁਸਤਕ ਹੈ ਅਤੇ ਹਰ ਇੱਕ ਚੀਜ਼, ਹਰ ਇੱਕ ਪੁਸਤਕ 'ਚ ਅਲੱਗ-ਅਲੱਗ ਚੀਜ਼ਾਂ ਲਿਖੀਆਂ ਗਈਆਂ ਨੇ ਜੀ। ਇਹ ਸਿਰਫ ਸਾਡੇ ਕੋਈ ਅਸੀਂ ਸਾਂਭ ਕਰਦੇ ਹਾਂ, ਸਾਨੂੰ ਬੜੇ ਲੋਕ ਕਹਿੰਦੇ ਨੇ ਜੀ ਦੇ ਦਿਓ। ਇਹਨਾਂ 'ਚੋਂ ਹਰ ਇੱਕ ਚੀਜ਼ ਵਿਕਣ ਵਾਲੀ ਨਹੀਂ ਹੁੰਦੀ ਜੀ, ਕਈ ਸਿਰਫ ਦਰਸ਼ਨ ਕਰਾਉਣ ਵਾਸਤੇ ਹੁੰਦੀ ਹੈ। ਬਟ ਅਸੀਂ ਸਾਨੂੰ ਬੜੇ ਮੈਸੇਜ ਵੀ ਆਉਂਦੇ ਨੇ ਲੋਕਾਂ ਦੇ ਜਾਂ ਕੁਛ, ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਕਿ ਹਰ ਇੱਕ ਦਾ ਰਿਪਲਾਈ ਕਰੀਏ ਅਤੇ ਬਸ। ਬਾਕੀ ਹੋਰ ਕਿਸੇ ਕੋਲ ਨਹੀਂ ਇਹ ਚੀਜ਼ਾਂ ਮਿਲਣਗੀਆਂ, ਇਹ ਚੀਜ਼ਾਂ ਸਿਰਫ ਤੁਹਾਨੂੰ ਆਜ਼ਾਦ ਬੁੱਕ ਡਿਪੂ 'ਤੇ ਹੀ ਵੇਖਣ ਨੂੰ ਮਿਲਣਗੀਆਂ ਹਾਲ ਬਾਜ਼ਾਰ 'ਚ।
ਅਜੋਕੇ ਸਮੇਂ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਇੰਟਰਨੈਟ ਦੇ ਯੁੱਗ ਦੇ ਵਿੱਚ ਹਰ ਕੋਈ ਮੋਬਾਈਲ ਦੇ ਉੱਤੇ ਰੁੱਝਿਆ ਹੈ। ਜੇਕਰ ਤੁਸੀਂ ਕੁਝ ਵੀ ਇਤਿਹਾਸ ਬਾਰੇ ਜਾਣਕਾਰੀ ਜਾਣਨਾ ਚਾਹੁੰਦੇ ਹੋ ਤਾਂ ਗੂਗਲ 'ਤੇ ਸਰਚ ਕਰ ਸਕਦੇ ਹੋ। ਪਰ ਜੇਕਰ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਪੁਰਾਣੇ ਸਾਹਿਤਕਾਰਾਂ ਵੱਲੋਂ ਕੁਝ ਗ੍ਰੰਥ ਲਿਖੇ ਜਾਂਦੇ ਸਨ, ਕੁਝ ਪੁਸਤਕਾਂ ਲਿਖੀ ਜਾਂਦੀ ਜਿਨ੍ਹਾਂ ਨੂੰ ਸਾਂਭ ਕੇ ਰੱਖਿਆ ਜਾਂਦਾ ਸੀ। ਸੋ ਇਸੇ ਤਰ੍ਹਾਂ ਹੀ ਅੱਜ ਤੁਹਾਨੂੰ ਉਸ ਨੌਜਵਾਨ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਦੇ ਵੱਲੋਂ ਪੁਰਾਣੇ ਗ੍ਰੰਥਾਂ ਨੂੰ ਸਾਂਭਿਆ ਗਿਆ। ਤਕਰੀਬਨ ਤੀਜੀ ਪੀੜ੍ਹੀ ਚੱਲ ਰਹੀ ਹੈ। ਜੇਕਰ ਗ੍ਰੰਥਾਂ ਬਾਰੇ ਗੱਲ ਕਰੀਏ ਤੁਹਾਨੂੰ ਦਿਖਾਵਾਂਗੇ ਕਿ ਗ੍ਰੰਥਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਸੋਹਣੇ ਤਰੀਕੇ ਨਾਲ ਇਹਨਾਂ ਨੂੰ ਸਾਂਭਿਆ ਹੋਇਆ ਹੈ। ਪੁਰਾਣੇ ਭਾਵੇਂ ਇਹ ਜਿਹੜੇ ਕਿ ਪੰਨੇ ਨੇ, ਪਰ ਜਿਹੜੀ ਲਿਖਤ ਲਿਖਾਈ ਹੈ ਉੱਤੇ ਉਹ ਵੀ ਵੇਖੋ ਕਿੰਨੇ ਸੋਹਣੇ ਤਰੀਕੇ ਨਾਲ ਸਾਂਭੀ ਹੋਈ ਹੈ। ਇਸ ਬਾਰੇ ਆਪਾਂ ਸਾਰੀ ਜਾਣਕਾਰੀ ਜ਼ਰੂਰ ਲਵਾਂਗੇ ਇਸ ਨੌਜਵਾਨ ਤੋਂ, ਕਿਉਂਕਿ ਤੀਜੀ ਪੀੜ੍ਹੀ ਜਿਹੜੀ ਕਿ ਇਸ ਨੂੰ ਸਾਂਭ ਕੇ ਰੱਖੀ ਹੋਈ ਹੈ। ਬਹੁਤ ਪੁਰਾਣੇ ਇਹ ਗ੍ਰੰਥ ਦੱਸੇ ਜਾ ਰਹੇ ਨੇ ਤੇ ਇਹ ਹਾਲ ਬਾਜ਼ਾਰ ਦੇ ਵਿੱਚ ਨੇ ਤੇ ਫਿਲਹਾਲ ਨੌਜਵਾਨ ਤੋਂ ਜਾਣਕਾਰੀ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ।
ਅ, ਗ੍ਰੰਥਾਂ ਬਾਰੇ ਗੱਲ ਕਰਾਂਗੇ। ਇੰਨੇ ਪੁਰਾਣੇ ਗ੍ਰੰਥ ਤੁਸੀਂ ਸਾਂਭ ਕੇ ਰੱਖੇ ਹੋਏ ਨੇ, ਇਹਨਾਂ ਬਾਰੇ ਜਾਣਕਾਰੀ ਸੰਗਤ ਨਾਲ ਸਾਂਝੀ ਕਰੋ।
ਇਹ ਸਾਡੇ ਪੁਸ਼ਤਾਂ ਦੇ ਗ੍ਰੰਥ ਨੇ ਜੀ, ਦਾਦੇ ਪੜਦਾਦਿਆਂ ਨੇ ਇਕੱਠੇ ਕਰਕੇ ਸਾਂਭੇ ਹੋਏ ਜੀ। ਅੱਗੋਂ ਸਾਨੂੰ ਇਹ ਚੀਜ਼ ਦੀ ਸੇਵਾ ਮਿਲੀ ਹੈ ਅਤੇ ਅਸੀਂ ਇਹ ਚੀਜ਼ਾਂ ਨੂੰ ਸਾਂਭ ਰਹੇ ਹਾਂ।
ਹੂੰ
ਤੁਹਾਨੂੰ ਮੈਂ ਦਿਖਾਉਂਦਾ ਜੀ, ਜਿਵੇਂ ਇਹ ਗ੍ਰੰਥ ਹੈ ਜੀ, ਇਹਦੇ ਵਿੱਚ ਆਯੁਰਵੈਦਿਕ ਦਾਰੂ ਦਵਾ ਜਿਹਨੂੰ ਕਹਿ ਸਕਦੇ ਹਾਂ ਜੀ, ਉਸ ਦਾ ਗ੍ਰੰਥ ਹੈ ਜੀ।
ਹੂੰ ਹੂੰ
ਇਹ ਅਠਾਰਾਂ ਸੌ ਪੈਂਹਠ ਈਸਵੀ ਦੀ ਕਿਤਾਬ ਹੈ ਜੀ।
ਹੂੰ
ਇਹਦੇ ਵਿੱਚ ਜਿਹਨੂੰ ਦਸ ਗ੍ਰੰਥੀ ਕਹਿੰਦੇ ਆ, ਇਹ 'ਚ ਗੁਰਬਾਣੀਆਂ ਲਿਖੀਆਂ ਨੇ ਜੀ ਸਾਰੀਆਂ। ਇਹ ਪੱਥਰ ਛਾਪੇ ਦੀ ਕਿਤਾਬ ਹੈ ਜੀ, ਠੀਕ ਹੈ।
ਜੀ
ਇਹ ਸੰਸਕ੍ਰਿਤ ਦੀ ਕਿਤਾਬ ਹੈ ਜੀ, ਇਹ ਸੰਸਕ੍ਰਿਤ ਪੁਰਾਣੀ ਹੱਥ ਲਿਖਤ ਕਿਤਾਬ ਹੈ।
ਹੂੰ
ਇਹ ਕਿਤਾਬ ਤੁਹਾਨੂੰ ਮੈਂ ਦਿਖਾ ਸਕਦਾ ਵਾਂ ਜੀ।
ਬਿਲਕੁਲ।
ਇਹ ਕਿਤਾਬ ਨਾ ਲਵ ਕੁਸ਼ ਕਾਂਡ ਦੇ ਉੱਤੇ ਹੈ ਭਾਜੀ, ਲਵ ਕੁਸ਼ ਬਾਰੇ ਲਿਖਿਆ ਅਤੇ ਇਹ ਜਿਹੜੇ ਪੇਜ ਵੀ ਨੇ, ਇਹ ਹੈਂਡਮੇਡ ਬਣੇ ਹੋਏ ਨੇ ਜੀ ਇਹ ਪੇਜ। ਅਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ, ਹੋਰ ਵੀ ਸਾਡੇ ਕੋਲ ਬਹੁਤ ਤਰ੍ਹਾਂ ਦੀਆਂ ਪੁਰਾਣੀਆਂ ਹੱਥ ਲਿਖਤ ਕਿਤਾਬਾਂ ਨੇ, ਜਿਹਨੂੰ ਇਹਨੂੰ ਕਹਿ ਸਕਦੇ ਹਾਂ ਇਹ ਵਹੀ ਖਾਤਾ ਜੀ, ਪੁਰਾਣੇ ਸਮੇਂ ਦਾ ਕੰਪਿਊਟਰ ਕਹਿ ਸਕਦੇ ਹਾਂ ਜੀ ਇਹਨੂੰ।
ਹੂੰ
ਇਹਦੇ ਵਿੱਚ ਲੋਕ ਪੁਰਾਣੇ ਸਮੇਂ ਦੇ ਵਿੱਚ ਜਿਵੇਂ ਕੋਈ ਚੀਜ਼ ਕਿਸੇ ਨੂੰ ਦਿੰਦੇ ਸੀ ਜਾਂ ਕੁਛ ਲੈਂਦੇ ਸੀ, ਉਹ ਚੀਜ਼ਾਂ ਬਾਰੇ ਨੋਟ ਕਰਦੇ ਸੀ ਜੀ।
ਅ, ਜਿਵੇਂ ਕਿ ਦੇਖਿਆ ਗਿਆ ਕਿ ਕਾਫੀ ਇਹ ਪੁਰਾਣੇ ਜਿਹੜੇ ਪੰਨੇ ਕਾਫੀ ਨੇ ਔਰ ਲਿਖਾਈ ਵੀ ਬਹੁਤ ਪੁਰਾਣੀ, ਇਹਨੂੰ ਇਹਦੀ ਸ- ਸੇਵਾ ਸੰਭਾਲ ਕਿਵੇਂ ਕੀਤੀ ਜਾਂਦੀ ਹੈ? ਕਿਉਂਕਿ ਅੱਜ ਕੱਲ੍ਹ ਵੇਖਿਆ ਜਾਵੇ ਤਾਂ ਜਿਹੜੀ ਸਿਆਹੀ ਉਹ ਮਿਟ ਜਾਂਦੀ ਜਾਂ ਆਪਸ 'ਚ ਚਿਪਕ ਜਾਂਦੀ ਹੈ, ਪਰ ਇਹ ਸਿਆਹੀ ਉਵੇਂ ਦੀ ਉਵੇਂ ਪਈ ਆ।
ਇਹ ਅਸੀਂ ਇਹਨੂੰ ਦੋ ਤਿੰਨ ਮਹੀਨੇ ਬਾਅਦ ਇੱਕ ਇੱਕ ਪੰਨਾ ਖੋਲ੍ਹ ਕੇ ਹਵਾ ਲਵਾਈ ਦੀ ਏ, ਧੁੱਪੇ ਧੁੱਪ ਲਵਾਈ ਦੀ ਏ, ਕੱ ਚੰਗ ਸਾਫ਼ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰੀਦਾ, ਮਿੱਟੀ ਨਹੀਂ ਪੈਣ ਦੇਈਦੀ, ਠੀਕ ਹੈ। ਇਹਨਾਂ ਨੂੰ ਉੱਚੀ ਥਾਵਾਂ 'ਤੇ ਰੱਖੀਦਾ ਕਿ ਇਹਨਾਂ ਨੂੰ ਕੋਈ ਕਦੀ ਕੀੜਾ ਨਾ ਲੱਗ ਜਾਵੇ, ਕਿਉਂਕਿ ਇਹ ਚੀਜ਼ਾਂ ਐਸੀਆਂ ਨੇ, ਇਹਨਾਂ ਨੂੰ ਇੱਕ ਵਾਰੀ ਕੀੜਾ ਲੱਗ ਗਿਆ, ਇਹ ਖਤਮ ਹੋ ਜਾਂਦੀਆਂ ਨੇ। ਅਤੇ ਕਈ ਕਈ ਵਾਰੀ ਤਾਂ ਦੋ ਤਿੰਨ ਮਹੀਨੇ, ਜਿਵੇਂ ਹੁਣ ਗਰਮੀ ਦਾ ਟਾਈਮ ਹੈ ਜੀ, ਗਰਮੀ ਦੇ ਟਾਈਮ 'ਚ ਅਸੀਂ ਜਲਦੀ ਜਲਦੀ ਇਹਨਾਂ ਨੂੰ ਖੋਲ੍ਹ ਕੇ ਸਾਫ਼ ਸਫਾਈ ਕਰਦੇ ਹਾਂ, ਕਿਉਂਕਿ ਗਰਮੀ ਦੇ ਨਾਲ ਸਿਆਹੀ ਇੱਕ ਦੂਜੇ ਦੇ ਪੰਨੇ ਨਾਲ ਚਿਪਕ ਜਾਂਦੀ ਹੈ ਅਤੇ ਪੰਨੇ ਖਰਾਬ ਹੋ ਜਾਂਦੇ ਨੇ ਜੀ।
ਅ, ਮੈਂ ਆਪਣੇ ਕੈਮਰਾਮੈਨ ਨੂੰ ਜ਼ਰੂਰ ਕਹਾਂਗਾ ਕਿ ਪੁਸਤਕਾਂ ਜ਼ਰੂਰ ਦਿਖਾਉਣ ਇਹ ਗ੍ਰੰਥ ਜਿਹੜੇ ਪੁਰਾਣੇ ਨੇ। ਤੁਸੀਂ ਭਾਜੀ ਦੱਸ ਸਕਦੇ ਹੋ ਕਿ ਇਹ ਜਿਹੜੇ ਸਾਈਜ਼ ਹੈ ਇਹ ਸੇ ਅਲੱਗ ਅਲੱਗ ਹੈ ਅਤੇ ਕਿੰਨਾ ਕੁ ਸਮਾਂ, ਕਿਹੜੀ ਕਿਹੜੀ ਕਿਤਾਬ ਹੈ?
ਭਾਅ ਜੀ, ਇਹ ਤਾਂ ਮੈਂ ਤੁਹਾਨੂੰ ਅੰਦਾਜ਼ਾ ਨਹੀਂ ਦੱਸ ਸਕਦਾ। ਸਾਨੂੰ ਤਿੰਨ ਪੀੜ੍ਹੀਆਂ ਹੋ ਗਈਆਂ, ਮੈਂ ਤੀਸਰੀ ਪੀੜ੍ਹੀ ਹਾਂ ਜੀ ਜੋ ਇਹ ਸੇਵਾ ਕਰ ਰਿਹਾ, ਅਤੇ ਸਾਡੇ ਉਸ ਤੋਂ ਵੀ ਪਹਿਲੇ ਦੇ ਇਹ ਚੀਜ਼ਾਂ ਸਾਂਭੀਆਂ ਗਈਆਂ। ਕਈ ਵਿੱਚੋਂ ਡੇਢ ਡੇਢ ਸੌ ਸਾਲ ਪੁਰਾਣੀ ਹੈ ਪੁਸਤਕਾਂ ਜੀ, ਕਈ ਵਿੱਚੋਂ ਤਿੰਨ ਸੌ ਸਾਲ ਪੁਰਾਣੀ ਪੁਸਤਕ ਹੈ ਜੀ। ਇਹ ਹਰ ਇੱਕ ਦਾ ਅਲੱਗ ਅਲੱਗ ਸਮੇਂ ਦੀ ਪੁਸਤਕ ਹੈ ਅਤੇ ਹਰ ਇੱਕ ਚੀਜ਼, ਹਰ ਇੱਕ ਪੁਸਤਕ 'ਚ ਅਲੱਗ ਅਲੱਗ ਚੀਜ਼ਾਂ ਲਿਖੀਆਂ ਗਈਆਂ ਨੇ ਜੀ।
ਇਸ ਦੀ ਸੇਵਾ ਕਿਵੇਂ ਤੁਸੀਂ ਕਰਦੇ ਹੋ? ਕਿਉਂਕਿ ਦੇਖਿਆ ਗਿਆ ਕਾਫੀ ਇਹ ਪੁਰਾਣੀਆਂ ਨੇ।
ਸੇਵਾ ਇਹਨਾਂ ਨੂੰ ਅਸੀਂ ਖੋਲ੍ਹ ਕੇ ਸਾਫ਼ ਸਫਾਈ ਕਰੀਦੀ ਹੈ ਜੀ ਅਤੇ ਧੁੱਪ ਲਵਾਈ ਦੀ, ਹਵਾ ਲਵਾਈ ਦੀ ਹੈ ਅਤੇ ਕਿ ਇਹਦੇ ਪੇਜ ਖਰਾਬ ਨਾ ਹੋਣ ਅਤੇ ਇਹਨਾਂ ਨੂੰ ਪ੍ਰੀਜ਼ਰਵ ਕਰਕੇ ਰੱਖੀਦਾ। ਇਸ ਕਰਕੇ ਇੰਝ ਹੀ ਅਸੀਂ ਅੱਗੇ ਅੱਗੇ ਕਰੀ ਜਾਂਦੇ ਹਾਂ ਇਹਨਾਂ ਦੀ ਸਾਂਭ ਸੰਭਾਲ।
ਹਰ ਰੋਜ਼ ਸੇਵਾ ਕੀਤੀ ਜਾਂਦੀ ਇਹਨਾਂ ਦੀ?
ਨਹੀਂ ਜੀ, ਦੋ ਤਿੰਨ ਮਹੀਨਿਆਂ ਬਾਅਦ।
ਤੇ ਪਰਿਵਾਰ ਦੇ ਵਿੱਚ ਜਿਵੇਂ ਤੁ- ਤੁਹਾਡੇ ਪਰਿਵਾਰ ਨੇ, ਵੱਡੇ ਵਡੇਰਿਆਂ ਨੇ ਇਹ ਗ੍ਰੰਥ ਸਾਂਭ ਕੇ ਰੱਖੇ ਹੋਏ ਨੇ, ਉਹ ਤੀਜੀ ਪੀੜ੍ਹੀ ਜਿਹੜੀ ਕਿ ਤੁਸੀਂ ਇਸ ਦੀ ਸੇਵਾ ਕਰ ਰਹੇ ਹੋ, ਹੋਰ ਵੀ ਤੁਹਾਡੇ ਕੋਈ ਅ, ਹੈਗੇ ਨੇ ਰਿਸ਼ਤੇਦਾਰ ਜਿਨ੍ਹਾਂ ਕੋਲ ਇਸ ਤਰ੍ਹਾਂ ਦੇ ਪੁਰਾਣੇ ਗ੍ਰੰਥ ਆ?
ਨਹੀਂ, ਸਾਡੇ ਕਿਸੇ ਰਿਸ਼ਤੇਦਾਰ ਕੋਲ ਨਹੀਂ ਹੈ ਜੀ। ਇਹ ਸਿਰਫ ਸਾਡੇ ਕੋਈ, ਅਸੀਂ ਸਾਂਭ ਕਰਦੇ ਹਾਂ। ਸਾਨੂੰ ਬੜੇ ਲੋਕ ਕਹਿੰਦੇ ਨੇ ਜੀ ਦੇ ਦਿਓ।
ਹੂੰ
ਇਹਨਾਂ 'ਚੋਂ ਹਰ ਇੱਕ ਚੀਜ਼ ਵਿਕਣ ਵਾਲੀ ਨਹੀਂ ਹੁੰਦੀ ਜੀ, ਕਈ ਸਿਰਫ ਦਰਸ਼ਨ ਕਰਾਉਣ ਵਾਸਤੇ ਹੁੰਦੀ ਹੈ।
ਹੂੰ
ਬਟ ਅਸੀਂ ਸਾਨੂੰ ਬੜੇ ਮੈਸੇਜ ਵੀ ਆਉਂਦੇ ਨੇ ਲੋਕਾਂ ਦੇ ਜਾਂ ਕੁਛ, ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਕਿ ਹਰ ਇੱਕ ਦਾ ਰਿਪਲਾਈ ਕਰੀਏ ਅਤੇ ਬਸ।
ਹੂੰ
ਬਾਕੀ ਹੋਰ ਕਿਸੇ ਕੋਲ ਨਹੀਂ ਇਹ ਚੀਜ਼ਾਂ ਮਿਲਣਗੀਆਂ। ਇਹ ਚੀਜ਼ਾਂ ਸਿਰਫ ਤੁਹਾਨੂੰ ਆਜ਼ਾਦ ਬੁੱਕ ਡਿਪੂ 'ਤੇ ਹੀ ਵੇਖਣ ਨੂੰ ਮਿਲਣਗੀਆਂ ਹਾਲ ਬਾਜ਼ਾਰ 'ਚ।
ਅ, ਕਿਸੇ ਨੇ ਤੁਹਾਡੇ ਤੱਕ ਪਹੁੰਚ ਨਹੀਂ ਕੀਤੀ ਕਿ ਟੂਰ- ਟੂਰਿਸਟ ਵਿਭਾਗ ਹੋ ਗਿਆ, ਜਿਵੇਂ ਕਿ ਸਾਹਿਤਕ ਪ੍ਰੇਮੀ ਹੁੰਦੇ ਨੇ, ਉਹ ਕਹਿਣ ਸਾਨੂੰ ਦੇ ਦਿਓ?
ਬੜੇ ਜਾਣਿਆਂ ਦੇ ਸਾਨੂੰ ਬੜੇ ਜਾਣਿਆਂ ਦਾ ਸੰਪਰਕ ਆਇਆ ਜੀ, ਬੜੇ ਜਾਣਿਆਂ ਨਾਲ ਸਾਡਾ ਰਾਬਤਾ ਹੋਇਆ, ਬੜੇ ਜਾਣੇ ਸਾਨੂੰ ਦੁਕਾਨ 'ਤੇ ਮਿਲਣ ਆਏ, ਬੜੇ ਜਾਣਿਆਂ ਦੇ ਫੋਨ ਆਏ ਕਿ ਸਾਨੂੰ ਇਹਨਾਂ ਦੀ ਕੀਮਤ ਦੱਸੋ ਅਤੇ ਜਾਂ ਕੁਛ।
ਹੂੰ
ਇਹ ਭਾਅ ਜੀ ਇਹਨਾਂ ਦੀ ਕੀਮਤਾਂ ਲੱਗ ਹੀ ਨਹੀਂ ਸਕਦੀਆਂ, ਕਿਉਂਕਿ ਇੰਨੀਆਂ ਚੀਜ਼ਾਂ ਪੁਰਾਣੀਆਂ ਸਾਂਭੀਆਂ।
ਹੂੰ
ਕਈ ਚੀਜ਼ਾਂ ਵੇਚਣ ਵਾਲੀਆਂ ਹੁੰਦੀਆਂ, ਉਹ ਅਸੀਂ ਸੰਗਤ ਨੂੰ ਦਿਖਾ ਵੀ ਦਿੰਦੇ ਹਾਂ ਕਿ ਜੀ ਇਹ ਚੀਜ਼ ਜੀ ਵਿਕਣ ਵਾਲੀ ਹੈ ਜੀ। ਜਿਹੜੀ ਚੀਜ਼ ਨਹੀਂ ਵਿਕਣ ਵਾਲੀ ਜੀ, ਅਸੀਂ ਉਹਨਾਂ ਨੂੰ ਹੱਥ ਜੋੜ ਕੇ ਮਨ੍ਹਾ ਕਰ ਦਿੰਦੇ ਹਾਂ ਜੀ ਕਿ ਇਹ ਚੀਜ਼ ਵਿਕਣ ਵਾਲੀ ਨਹੀਂ ਹੈ।
ਅ, ਅੱਜ ਕੱਲ੍ਹ ਦੀ ਪੀੜ੍ਹੀ ਨੂੰ ਕੀ ਕਹੋ- ਕਹੋਗੇ? ਜਿਵੇਂ ਕਿ ਦੇਖਿਆ ਜਾਂਦਾ ਕਿ ਅਕਸਰ ਘਰਾਂ ਦੇ ਵਿੱਚ ਤੁਹਾਨੂੰ ਮੋਬਾਈਲ ਚਾਰਜਰ ਜ਼ਿਆਦਾ ਮਿਲ ਜਾਣਗੇ, ਪਰ ਜਿਹੜੀ ਕਲਮ ਹੈ ਉਹ ਘੱਟ, ਜਿਵੇਂ ਪੁਸਤਕਾਂ ਉਹ ਵੀ ਘੱਟ ਮਿਲਣਗੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਾਡੀ ਪੀੜ੍ਹੀ ਜੀ ਬਾਹਰ ਜਾਈ ਜਾ ਰਹੀ ਹੈ, ਠੀਕ ਹੈ, ਬਾਰ੍ਹਵੀਂ ਕਰਦੇ ਆ ਵੀਰ ਭਰਾ ਮੇਰੇ ਸਾਰੇ, ਜਿੰਨੇ ਮੇਰੇ ਹਾਣ ਦੇ ਨੇ, ਉਹ ਬਾਹਰ ਜਾ ਰਹੇ ਨੇ ਜੀ। ਅਸੀਂ ਇਹੀ ਕੋਸ਼ਿਸ਼ ਕਰ ਕਰਦੇ ਹਾਂ ਕਿ ਅਸੀਂ ਇੱਥੇ ਰਹੀਏ, ਇੱਥੇ ਅਸੀਂ ਆਪਣਾ ਪੰਜਾਬ ਸਾਂਭੀਏ, ਪੰਜਾਬੀਅਤ ਨੂੰ ਬਚਾਈਏ, ਪੰਜ ਪੰਜਾਬੀ ਬੋਲੀਏ। ਸਾਡੇ ਤਾਂ ਕਈ ਬੱਚੇ ਜੀ ਪੰਜਾਬੀ ਬੋਲਣੀ ਭੁੱਲਦੀ ਜਾ ਰਹੇ ਨੇ ਅਤੇ ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ ਕਿ ਜੇ ਪੰਜਾਬੀ ਜਿਉਂਦੀ ਰਹੇਗੀ ਤਾਂ ਪੰਜਾਬੀ ਜਿਉਂਦੇ ਰਹਿਣਗੇ ਜੀ।
ਅ, ਕਿੰਨੇ ਸਾਲ ਤੁਹਾਡੀ ਇਹ ਦੁਕਾਨ ਪੁਰਾਣੀ ਹੈ?
ਸਾਡੀ ਜੀ ਉੱਨੀ ਸੌ ਬਤਾਲੀ ਲਾਹੌਰ ਦੇ ਵਿੱਚ ਦੁਕਾਨ ਖੁੱਲ੍ਹੀ ਸੀ। ਸੰਤਾਲੀ ਵੇਲੇ ਵੰਡ ਤੋਂ ਬਾਅਦ ਹਾਲ ਬਾਜ਼ਾਰ ਨੀਅਰ ਪੰਜਾਬ ਸਿੰਧ ਬੈਂਕ ਲਾਗੇ ਇਹ ਦੁਕਾਨ ਖੁੱਲ੍ਹੀ ਅਤੇ ਫ ਸੰਤਾਲੀ ਤੋਂ ਇਹ ਦੁਕਾਨ ਚੱਲਦੀ ਆ ਰਹੀ ਜੀ। ਅੱਜ ਦੋ ਹਜ਼ਾਰ ਚੌਵੀ ਹੈ ਅਤੇ ਹਾਲੇ ਤੱਕ ਅਸੀਂ ਕਿਤਾਬਾਂ ਦਾ ਹੀ ਕੰਮ ਕਰਦੇ ਹਾਂ। ਸਾਡੇ ਕੋਲ ਕੋਈ ਸਕੂਲ ਕਾਲਜ ਦੀ ਕਿਤਾਬ ਨਹੀਂ ਹੁੰਦੀ, ਅਸੀਂ ਸਿਰਫ ਧਾਰਮਿਕ ਕਿਤਾਬਾਂ ਦਾ ਹੀ ਕੰਮ ਕਰੀਦਾ ਜੀ।
ਜਿਵੇਂ ਕਿ ਪੁਸਤਕ ਮੇਲੇ ਲਗਾਏ ਜਾਂਦੇ ਨੇ ਅਲੱਗ-ਅਲੱਗ ਯੂਨੀਵਰਸਿਟੀ ਕਾਲਜਾਂ ਦੇ ਵਿੱਚ, ਤਾਂ ਇਸ ਦੀ ਪ੍ਰਦਰਸ਼ਨੀ ਵੀ ਕੀਤੀ ਗਈ ਤੁਹਾਡੇ ਵੱਲੋਂ?
ਅਸੀਂ ਜੀ ਇਹ ਕਦੀ ਕਿਸੇ ਮੇਲੇ 'ਤੇ, ਕਦੀ ਕਿਸੇ ਫੇਅਰ 'ਤੇ ਲੈ ਕੇ ਨਹੀਂ ਗਏ ਜੀ ਪੁਰਾਣੀਆਂ ਪੁਸਤਕਾਂ, ਕਿਉਂਕਿ ਉੱਥੇ ਬਹੁਤ ਜ਼ਿਆਦਾ ਲੋਕ ਆਏ ਹੁੰਦੇ ਨੇ ਜੀ। ਇਹਨਾਂ ਨੂੰ ਸਾਂਭ ਮਤਲਬ ਉਹਨਾਂ ਨੂੰ ਲੋਕਾਂ ਨੂੰ ਦਿਖਾਉਣ ਵਾਸਤੇ ਜੀ ਬੜਾ ਕੁਛ ਵੇਖਣਾ ਪੈਂਦਾ, ਕਿਉਂਕਿ ਇਹ ਇਹੋ ਜਿਹੇ ਪੰਨੇ ਨੇ, ਹਵਾ ਦੇ ਨਾਲ ਵੀ ਫਟਦੇ ਨੇ ਜੀ, ਠੀਕ ਹੈ। ਅਤੇ ਬਾਕੀ ਕੋਈ ਨਹੀਂ, ਕੱਲ੍ਹ ਨੂੰ ਕੋਈ ਸਾਨੂੰ ਇਹੋ ਜਿਹੇ ਸੰਪਰਕ ਕਰੇਗਾ ਕਿ ਮੇਲਾ ਲਗਾਉਣਾ, ਫੇਅਰ ਲਗਾਉਣਾ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿੰਨੀਆਂ ਕੁ ਕਿਤਾਬਾਂ ਸਾਡੇ ਕੋਲ ਉੱਥੇ ਖੜ੍ਹ ਹੋ ਸਕਦੀਆਂ, ਅਸੀਂ ਉੱਥੇ ਲੈ ਕੇ ਜਾ ਕੇ ਅਤੇ ਅਸੀਂ ਲੋਕਾਂ ਨੂੰ ਦਿਖਾਵਾਂਗੇ। ਅਸੀਂ ਆਪਣੀ ਹਕੂਮਤ ਲੋਕਾਂ ਨੂੰ ਸ਼ੋਅ ਕਰਾਂਗੇ ਕਿ ਇਹ ਸਾਡਾ ਇਤਿਹਾਸ ਹੈ ਜੀ, ਇਹ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ।
ਜਿਵੇਂ ਕਿ ਦੇਖਿਆ ਕਿ ਤੁਹਾਡੀ ਦੁਕਾਨ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਕਿਤਾਬਾਂ ਨੇ, ਜਿਹਦੇ ਵਿੱਚ ਖੋਜ ਗਿਆਨ ਕਾਫੀ ਕੁਝ ਹੈ ਔਰ ਪੁਰਾਤਨ ਜਿਹੜੀਆਂ ਤੇ ਪੁਸਤਕਾਂ ਨੇ। ਜੇਕਰ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਆਪਣਾ ਐਡਰੈਸ ਦੱਸ ਦਿਓ।
ਸਾਡਾ ਐਡਰੈਸ ਹਾਲ ਬਾਜ਼ਾਰ, ਸੌ number building, Azad Book Depot, near Punjab Sind Bank ਹੈ ਜੀ। ਤੁਸੀਂ ਜਦੋਂ ਮਰਜ਼ੀ ਸਾਨੂੰ ਕੰਟੈਕਟ ਕਰ ਸਕਦੇ ਹੋ ਅਤੇ ਜਦੋਂ ਮਰਜ਼ੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਹਾਲ ਬਾਜ਼ਾਰ ਤੁਸੀਂ ਆ ਕੇ ਸਾਨੂੰ ਮਿਲ ਵੀ ਸਕਦੇ ਹੋ, ਹਾਲ ਬਾਜ਼ਾਰ ਸੌ number building, near Punjab Sind Bank.
ਸੋ ਇਹ ਸੀ ਉਹ ਨੌਜਵਾਨ ਜਿਹੜੀ ਕਿ ਤੀਜੀ ਪੀੜ੍ਹੀ ਦੇ ਵਿੱਚ ਇਹ ਪੁਰਾਤਨ ਜਿਹੜੇ ਕਿ ਗ੍ਰੰਥ ਨੇ, ਪੁਰਾਣੀਆਂ ਕਿਤਾਬਾਂ ਨੇ, ਇਹਨਾਂ ਨੂੰ ਸਾਂਭ ਕੇ ਰੱਖਿਆ ਹੋਇਆ। ਹਾਲ ਬਾਜ਼ਾਰ ਦੇ ਵਿੱਚ ਆਜ਼ਾਦ ਬੁੱਕ ਡਿਪੂ ਸਟੋਰ, ਜੋ ਕਿ ਉੱਨੀ ਸੌ ਬਿਆਲੀ ਦਾ ਇਹ ਬਣਿਆ ਹੋਇਆ, ਉੱਥੇ ਇਹ ਮੌਜੂਦ ਹੈ। ਇਹ ਨੌਜਵਾਨ ਵੱਲ ਨੇ ਦੱਸਿਆ ਕਿ ਇਸ ਦੀ ਬਹੁਤ ਹੀ ਸੇਵਾ ਸੰਭਾਲ ਜਿਹੜੀ ਕੀਤੀ ਜਾਂਦੀ ਹੈ ਅਤੇ ਕਈ ਸਾਹਿਤਕ ਪ੍ਰੇਮੀਆਂ ਨੇ ਇਸ ਨਾਲ ਸੰਪਰਕ ਵੀ ਕੀਤਾ ਕਿ ਇਸ ਨੂੰ ਦੇ ਦੇਣ, ਪਰ ਇਹਨਾਂ ਵੱਲੋਂ ਨਾ ਕਰਤੀ ਗਈ, ਕਿਉਂਕਿ ਇਹ ਪੁਰਾਣਾ ਖਜ਼ਾਨਾ ਹੈ, ਅਨਮੋਲ ਖਜ਼ਾਨਾ ਹੈ, ਜਿਹੜਾ ਕਿ ਇਸ ਦੀ ਤੀਜੀ ਪੀੜ੍ਹੀ ਵੱਲੋਂ ਜਿਹੜਾ ਕਿ ਸਾਂਭਿਆ ਜਾ ਰਿਹਾ ਹੈ। ਸੋ ਇਸੇ ਤਰ੍ਹਾਂ ਹੀ ਜਿਹੜੇ ਕਿ ਅੱਜ ਕੱਲ੍ਹ ਦੇ ਨੌਜਵਾਨ ਨੇ, ਉਹਨਾਂ ਨੂੰ ਵੀ ਚਾਹੀਦਾ ਕਿ ਜੇਕਰ ਕੋਈ ਪੁਰਾਣਾ ਖਜ਼ਾਨਾ, ਪੁਰਾਣੀ ਕੋਈ ਉਹਨਾਂ ਨੂੰ ਮਿਲਦੀ ਹੈ ਚੀਜ਼, ਤਾਂ ਉਸ ਨੂੰ ਜ਼ਰੂਰ ਸਾਂਭ ਕੇ ਰੱਖਣ, ਕਿਉਂਕਿ ਇਹ ਪੁਰਾਣੇ ਜਿਹੜੇ ਅਨਮੋਲ ਖਜ਼ਾਨੇ ਨੇ ਇਹ ਦੁਬਾਰਾ ਨਹੀਂ ਮਿਲਦੇ। ਜਿਵੇਂ ਕਿ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਇੰਟਰਨੈਟ ਯੁੱਗ ਦਾ ਜ਼ਮਾਨੇ ਵਿੱਚ ਇੰਟਰਨੈਟ ਨਾਲ ਚਿੰਬੜੀ ਹੋਈ ਹੈ, ਪਰ ਜੇਕਰ ਗੱਲ ਕਰੀਏ ਤਾਂ ਪੁਰਾਣੇ ਜਿਹੜੇ ਸਮੇਂ ਦੇ ਵਿੱਚ ਜਿਹੜੇ ਸਾਹਿਤਕਾਰ ਹੁੰਦੇ ਸੀ, ਉਹ ਸਾਹਿਤ ਲਿਖ ਕੇ ਸਾਂਭ ਕੇ ਰੱਖਦੇ ਸਨ ਅਤੇ ਉਹ ਅੱਜ ਅਨਮੋਲ ਖਜ਼ਾਨਾ ਜਿਹੜਾ ਕਿ ਗਿਆਨ ਦੇ ਕੰਮ ਆ ਰਿਹਾ। ਇਸੇ ਤਰ੍ਹਾਂ ਹੀ ਇਸ ਤਰ੍ਹਾਂ ਦੀਆਂ ਕਿਤਾਬਾਂ ਜ਼ਰੂਰ ਸਾਂਭ ਕੇ ਰੱਖਣੀਆਂ ਚਾਹੀਦੀਆਂ ਨੇ। ਦੇਖਦੇ Surkhab Tv, Gurpreet Singh ਡੱਬ।